ਮੇਰਾ ਨਾਮ ਮੁਖਤਾਰ ਸਿੰਘ ਜੀ ਹਾਂਜੀ ਕਾਲ ਜੀ ਪਰਸ ਦੇ ਜਿ ਘਟਨਾ ਆਈ ਹੈ ਕੀ ਘਟਨਾ ਸਰ ਅਮਰਸਰ ਤੋਂ ਆ ਰਹੇ ਮੇਰਾ ਬੇਟਾ ਮਨਿੰਦਰਜੀਤ ਸਿੰਘ ਫੌਜੀ ਆ ਔਨ ਡਿਊਟੀ ਆ ਤੇ ਟੂਲਪਲਾਜੇ ਵਾਲਿਆਂ ਦੇ ਨਾਲ ਕੋਈ ਤੁ ਤੁ ਮੈਮੋ ਦੀ ਨਿੱਕੀ ਮੋਟੀ ਗੱਲ ਤੋਂ ਤੇ ਉਹਨਾਂ ਨੇ ਮਤਲਬ ਇਹਨੇ ਤਵਾਲਾ ਮਾਰ ਗਿਆ ਉਹਦੇ ਸਿਰ ਦੇ ਵਿੱਚ ਟੂਲਪਲਾਜੇ ਵਾਲਿਆਂ ਨੇ ਤੇ ਮਤਲਬ ਜ਼ਖਮੀ ਕਰਤਾ ਉਹਨੂੰ ਰਿੰਗ ਵੀ ਸੱਟਾਂ ਲਗੀਆਂ ਕੀ ਕੰਨ ਕੋਈ ਝਗੜਾ ਹੋਇਆ ਕੀ ਕੰਨ ਸੀ ਨਹੀਂ ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ ਕੀ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਕਾਲਰ ਤੋਂ ਖਿੱਚ ਗਏ ਉਹਦੇ ਬਟਨ-ਬੂਟਨ ਤੋੜਤੇ ਤੇ ਉਹਦੀ ਵਜ੍ਹਾ ਨਾਲ ਤੁੰਦੂ ਮੈਂ ਮੈਂ ਤੁਹਾਂ ਬਾਚ ਇਹਨਾਂ ਨੇ 15-20 ਜਣੇ ਇਕੱਠੇ ਹੋ ਗਏ ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ ਅਸੀਂ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਪੂਲ ਪਲਾਜੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ ਕਦੇ ਵਾਤੇ ਰੱਖੇ ਗਏ ਆ ਇਹ ਸਭ ਤੋਂ ਵੱਡੀ ਆਰਗੇਨੇਸ਼ਨ ਹੈ ਆਰਮੀ ਦੀ ਜਿਹੜੀ ਦੇਸ਼ ਦੀ ਜਦੋਂ ਵੀ ਬਤਾਪੇਦੀ ਹੋਰ ਬਾਹਰ ਪਿੰਡਾਂ ਦੇ ਨਾਲ ਆਰਮੀ ਕੱਢ ਸਾਰੀ ਬਾਕੀ ਕੋ ਬੰਦਾ ਕਹਿੰਦਾ ਬਾਕੀ ਸਾਨੂੰ ਦਾਲ ਸਬਜ਼ੀ ਸਰਵਾਹੀ ਆਸਰਾ ਦਿੱਤਾ ਸਕੇ ਤੇ ਆਰਮੀ ਦਾ ਇੱਕ ਜਵਾਨ ਜੋ ਟ੍ਰਾਂਸਫਰ ਹੋਫੇ ਪੁਨੇ ਕਹਾਣੀ ਮਾਰਿਆ ਤੇ ਉਹਦੇ ਨਾਲ ਉਹਦੀ ਏਡੀ ਵੱਡ ਫੱਡ ਕੀਤੀ ਆ ਆ ਮੇਰੇ ਕੋ ਫੋਟੋਆਂ ਵੀ ਆ ਤੇ ਇਹਦੇ ਤੇ ਤੁਸੀਂ ਇੱਥੋਂ ਦੇ ਤੋਂ ਲੱਖ ਦੇ ਪੂਰੇ ਵੱਡੇ ਅਫਸਰ ਜੋ ਸਰਕਾਰ ਜੋ ਤੁਸੀਂ ਇਹਨਾਂ ਨੂੰ ਹਥਿਆਰ ਰੱਖਣ ਦੀ ਪਰਮਿਸ਼ਨ ਨਹੀਂ ਦਿੱਤੀ ਕੋਈ ਕੋ ਪਤਾ ਕਰਦੇ ਜੀ ਮੈਂ ਦੱਸ ਦਿੰਦਾ ਮੈਂ 8-10 ਦਿਨ ਪਹਿਲੇ ਆਇਆ ਹਾਂ ਠੀਕ ਹੈ ਸ੍ਰੀਮਾਨ ਜੀ 8:00 ਬਜੇ ਤੋਂ ਪਹਿਲੇ ਇੱਕ ਚੱਕਰ ਆ ਜਾਂਦਾ ਤੇ ਠੀਕ ਹੈ ਉਹ ਜਿਹੜੇ ਬੰਦੇ ਕੌਨਸੀ ਗਾਰਮਾਏ ਇੱਥੇ ਦੇ ਸੀ ਕਿੱਥੇ ਸੀ ਮੇਰੇ ਵਾਰੀ ਤੇ ਨਾਲ ਹੀ ਮਿਲਦਾ ਠੀਕ ਹੈ ਸਰ ਕੌਨ ਜਿਸਦੇ ਮੈਂ ਆਇਆ ਤੇ ਸਾਰੇ ਬੰਦੇ ਨਾਲ ਮੇਰੇ ਆਪਣੀ ਨਿਸ਼ਾਨੀ ਦਿਖਾਣੀ ਦੇਣਾ ਠੀਕ ਹੈ ਜੇ ਮੁਲਾਜ਼ਮਾਂ ਕੰਨਾਂ ਦੀ ਜਾਣ ਪਛਾਣ ਨਹੀਂ ਹੈ ਕੌਨ ਠੀਕ ਹੈ ਉਹਨੂੰ ਕਿੱਥੇ ਦਾ ਟਾਈਮ ਮੈਂ ਨਾਲ ਗਿਆ ਸੀ ਆਪਣੇ ਐਲ.ਐਚ.ਆਈ. ਨੂੰ ਮੈਂ ਸੁਬੇਦਾਰ ਮੇਜਰ ਆਰਡਰੀ ਕੈਪਟਨ ਨਿਰਮਲ ਸਿੰਘ ਮੇਰੀ ਪੇਰੈਂਟਸ ਜੁਨਟ 117 ਇੰਜੀਨੀਅਰਿੰਗਮੈਂਟ ਹੈ ਔਰ ਜਿਸ ਲੜਕੇ ਨੂੰ ਮਨਿੰਦਰ ਸਿੰਘ ਨੂੰ ਮਾਨਾ ਵਾਲੇ ਟੂਲ ਪਲਾਜੇ ਦੇ ਉੱਪਰ ਜੋ ਟੂਲ ਪਲਾਜੇ ਦੇ ਗੁੰਡਾਗਰਦੀ ਵਾਲੇ ਸਟਾਪ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ ਵੱਡ ਫੱਟ ਕੀਤੀ ਗਈ ਆ ਉਹ ਲੜਕਾ ਮੇਰੀ ਯੂਨਿਟ ਦਾ ਹੈ ਤੇ ਮੈਂ ਉਦੀ ਯੂਨਿਟ ਦਾ ਹੋਣ ਕਰਕੇ ਮੈਂ ਸਿੱਖ ਦਬਾਣਾ ਦਲ ਦਾ ਭਾਈ ਬਲਦੇਵ ਸਿੰਘ ਜੀ ਵਿਡਾਲਾ ਜੀ ਦੀ ਜਥੇਬੰਦੀ ਦਾ ਸਕੱਤਰ ਹੋਣ ਕਰਕੇ ਵੈਟਰਨ ਵੈਲੇ ਫਿਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨਮਾਇंदे ਪਹੁੰਚੇ ਨੇ ਤੇ ਮੈਂ ਸਿੱਖ ਦਬਾਣਾ ਦਲ ਵੱਲੋਂ ਆਪਣੀ ਹਾਜ਼ਰੀ ਭਰਦਾ ਹੋਇਆ ਇੱਥੇ ਪਹੁੰਚਿਆ ਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇਥੇ ਟੂਲਪਲਾਜ ਤੇ ਕੀਤੀ ਆ ਇਹ ਬਹੁਤ ਹੀ ਜਿਆਦਾ ਨਿੰਦਨਯੋਗ ਆ ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇਥੋਂ ਕਟਮਾਰ ਕੀਤੀ ਆ ਉਹ ਇੱਕ ਟ੍ਰੇਡ ਜਵਾਨ ਸੀ ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡੇਆਲੇ ਦੇ ਵਿੱਚ ਬਿਲਕੁਲ ਇਥੋਂ ਟੂਲਪਲਾਜ ਤੋਂ ਨੀਰੈਸਟ 421 ਇੰਜੀਨੀਅਰ ਸਕਾਉਨ ਹੈ ਇਹ ਬੰਦੀ ਦੀ ਕੀ ਮੰਗ ਹੈਗੀ ਮੇਨ ਮੰਗ ਕੀ ਆ ਉਹ ਦੱਸੋ ਕੀ ਮੰਗ ਮੇਨ ਮੰਗ ਸਾਡੀ ਇਹੋ ਹੀ ਆ ਪੀ ਜਿਹੜਾ ਟੋਲ ਪਲਾਜੇ ਸੀਗੇ ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟਦਾ ਇਹ ਜਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ-ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜਰੀਆ ਬਣ ਗਏ ਨੇ ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਜਿਹੜੇ ਟੋਲ ਪਲਾਜੇ ਨੇ ਇਹਨਾਂ ਦੀ ਲੁੱਟ ਵੀ ਹਟਾਈ ਜਾਵੇ ਤੇ ਇਹਨਾਂ ਦੀ ਕੁੱਟ ਵੀ ਹਟਾਈ ਜਾਵੇ ਇਹ ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ ਉਹ ਆਨ ਡਿਊਟੀ ਸਰਵਸ ਜਵਾਨ ਫੌਜੀ ਜਵਾਨ ਹੈ ਉਹਦੀ ਤੇ ਅਸੀਂ ਗੱਲ ਕਰ ਹੀ ਰਹੇ ਆ ਉਹਦੇ ਲਈ ਤੇ ਅਸੀਂ ਇਨਸਾਫ ਮੰਗ ਵੀ ਰਹੇ ਹਾਂ ਪਰ ਇੱਥੇ ਕਿਸੇ ਵੀ ਟੋਲ ਪਲਾਜੇ ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ ਇਹਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਆ ਕਿੰਨੇ ਦਿੱਤੀ ਆ ਕਿਉਂ ਦਿੱਤੀ ਆ ਗਵਰਨਮੈਂਟ ਪੰਜਾਬ ਸਰਕਾਰ ਇਸ ਦੀ ਪੂਰੀ ਸ਼ਾਨ ਬੀਨ ਕਰੇ ਤੇ ਪੁਲਿਸ ਪ੍ਰਸ਼ਾਸਨ ਤੇ ਆਰਮੀ ਆਰਮੀ ਪ੍ਰਸ਼ਾਸਨ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਵਾਇਆ ਜਾਵੇ ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਅਨਾਕਾਨੀ ਹੋਈ ਤੇ ਫਿਰ ਸਾਡੀ ਸਾਬਕਾ ਸੈਨਿਕ ਵੈਲਫੇਅਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਫਿਰ ਅਗਲਾ ਸਟੈਪ ਇਥੇ ਕੀ ਲਿਆ ਜਾਊਗਾ ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ ਇਸੇ ਜਿਵੇਂ ਲਵਾਂਗੇ ਅਸੀਂ ਚਾਹੁੰਦੇ ਆਂ ਵੀ ਸਾਨੂੰ ਇਸ ਤਰ੍ਹਾਂ ਦਾ ਕਰਨ ਦੀ ਉਮੀਦ ਨਾ ਕੀਤੀ ਜਾਵੇ ਇਸ ਲੜਕੇ ਨੂੰ ਜੋ ਬਣਦਾ ਇਨਸਾਫ ਆ ਉਹ ਪ੍ਰਸ਼ਾਸਨ ਜਲਦ ਤੋਂ ਜਲਦ ਉਹ ਦੇਵੇ ਗੁਰਜੀ ਕੀ ਫਤਿਹ ਵਰਗੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਬੈਟਰ ਫੋਰ ਆਰਗੇਨਾਈਜੇਸ਼ਨ ਇੰਡੀਆ ਸੀਨੀਅਰ ਵਾਈਸ ਕੈਪਟਨ ਜਸਵੰਤ ਸਿੰਘ ਅੱਜ ਅਸੀਂ ਇਸ ਲਈ ਇਕੱਠੇ ਹੋਏ ਆਂ ਕਿ ਇੱਕ ਨਾਇਕ ਮਨਿੰਦਰ ਸਿੰਘ ਵਰਮਨ ਸੈਵਨ ਇੰਜੀਨੀਅਰ ਰਿਮੈਂਟ ਦਾ ਜੋ ਬੱਚਾ ਇਥੋਂ ਟੂਲ ਪਲਾਜ ਜਿੱਦੋਂ ਕਰਾਸ ਕਰ ਰਿਹਾ ਸੀ ਜਿਸ ਕਾਰਨ ਥੋੜੀ ਜਿਹੀ ਇੱਕ ਨਾਰਮਲ ਕਾਰਨ ਉਹਨਾਂ ਇਹਨਾਂ ਟੂਲ ਪਲਾਜਾਂ ਨਾਲ ਨੇ ਕੋਈ 10 ਤੋਂ 15 ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸਾਟਾ ਸਿਰ ਦੇ ਵਿੱਚ ਦਾਅ ਮਾਰਿਆ ਬਾਜੂ ਕੱਟੀ ਗਈ ਆ ਹੱਥ ਕੱਟਿਆ ਗਿਆ ਜੋ ਅੰਮ੍ਰਿਤਸਰ ਐਮਚ ਦੇ ਵਿੱਚ ਐਡਮਿਟ ਹੈ ਉਹ ਉਸ ਟਾਈਮ ਰਾਤ ਨੂੰ 10 ਵਜੇ ਗਿਆ ਜਿਹਦੀ ਵਜ੍ਹਾ ਨਾਲ ਐਮਚ ਵਿੱਚ ਓਡੀ ਦੇ ਵਿੱਚ ਸਟੀਚਿੰਗ ਹੋ ਰਹੀ ਸੀ ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲੋਜੀਆ ਵਾਲਿਆਂ ਦਾ ਬਹੁਤ ਨਿੰਦਨਯੋਗ ਗੱਲ ਹੈ ਜੋ ਕਿ ਇੱਕ ਆਰਮੀ ਦੇ ਨਾਲ ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ ਜੋ ਕਿ ਆਰਮੀ ਜਵਾਨ ਮਾਰ ਖਾਏ ਚੈਰਾ ਦੇ ਬਾਰਡਰ ਤੇ ਵੀ ਮਾਰ ਖਾਏ ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਇੱਥੇ ਸਿਵਲ ਪਬਲਿਕੋ ਵੀ ਮਾਰ ਖਾਏ ਏ ਆਰਮੀ ਦੇ ਇੰਨੇ ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਗ ਹੈ ਇਹ ਇੰਡੀਆ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ ਕਿਉਂਕਿ ਦੋਨੋਂ ਸਾਈਡ ਦੇ ਮਾਰ ਖਾਏ ਜਵਾਨ ਇੱਥੇ ਸਿਵਲ ਕੋਈ ਮਾਰ ਖਾਦੇ ਜਾਂ ਕਿ ਐਮਚ ਦੇ ਵਿੱਚ ਲੋ ਤੁਹਾਨੂੰ ਫੋਟੋਆਂ ਵਿੱਚ ਪਾਈ ਕੀ ਹਾਲ ਹੈ ਔਰ ਬਾਰਡਰ ਤੇ ਵੀ ਇਹ ਮਾਰ ਖਾਏ ਇਸ ਕਰਕੇ ਬਹੁਤ ਜਿੰਨਲ ਜੋਗ ਆ ਜੋ ਮੇਰੇ ਨਾਲ ਮੇਰੀ ਟੀਮ ਸਾਰੀ ਪ੍ਰੈਜ਼ੀਡੈਂਟ ਸੁਭਿਦਰ ਮੇਜਰ ਦਲਬਾਗ ਸਿੰਘ ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ ਪਰ ਸਾਰੀ ਮੰਗ ਕਰਦੇ ਪਰਨਸ਼ਾ ਵਾਲੋਂ ਕੋ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ ਜੋ ਇਹ ਟੂਲ ਪਲੱਜੇ ਨੂੰ 블랙리스트 ਚ ਪਾਇਆ ਜਾਏ ਔਰ ਜਿੱਦਾਂ ਮੇਰ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ ਜੋ ਕਿ ਅਗਲਕ ਕਿਉਂਕਿ ਜੋ ਹਥਿਆਰ ਬੰਦ ਇੱਥੇ ਬੰਦੇ ਰੱਖਦੇ ਕਿਉਂ ਰੱਖਦੇ ਨੇ ਇਹ ਬੰਦਿਆਂ ਨੂੰ ਲੋਕਾਂ ਨੂੰ ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖਿਆ ਜੇ ਹੋਇਆ ਉਸ ਕੇਸ ਤਾਂਗਲਾ ਵੀ ਹੋ ਸਕਦਾ ਹੈ ਬਾਤਚੀਦਨਾ ਵੀ ਹੋ ਸਕਦਾ ਹੈ ਜੇ ਆਰਮੀ ਦਾ ਜਵਾਨ ਬਦੀਕੀ ਵੀ ਕਰਦਾ ਹੈ ਕੋਈ ਤਾਂ ਪਛਾਰਸ਼ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਉਹ ਸੀਐਮਪੀ ਦੇ ਅੰਦਰ ਦਿਓ ਇਹ ਥੋੜਾ ਹੋ ਸਕਦਾ ਕਿ ਉਹਨਾਂ ਕੱਟ ਦੋ ਜੇ 22 ਚਾਂਸ ਕਿਰਪਾਨ ਸਿਰ ਦੇ ਵਿੱਚ ਵਾਜ ਜਾਂਦੀ ਮੁੰਡਾ ਬਰਬਾਦ ਹੋ ਜਾਂਦਾ ਇਹ ਕਾਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ ਇੱਕ ਨਾਰਮਲ ਮੰਦਾ ਮਾਰ ਕੇ ਸੁੱਟ ਦੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਇੱਥੇ ਇਸ ਮੁਸ਼ਕਲ ਘੜੀ ਜੋ ਪੈਦਾ ਹੋ ਗਈ ਉਹਦੇ ਵਿੱਚ ਤੁਸੀਂ ਸਾਥ ਦਿੱਤਾ ਇੱਥੇ ਅੱਜ ਅਸੀਂ ਮਾਨਵਾਲੇ ਟੋਲ ਨਾਕੇ ਤੇ ਇਹ ਕਰਕੇ ਪਹੁੰਚੇ ਆਂ ਮੈਂ ਸਾਬਕਾ ਸੈਨਿਕ ਕੁਐਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਪਰ ਮਾਝਾ ਜ਼ੋਨ ਦੀ ਐਨਟੀ ਮਬਲੋਂ ਇੱਥੇ ਰਿਪਰੈਜ਼ੈਂਟ ਕਰਨ ਆਇਆ ਹਾਂ ਕਿਉਂਕਿ ਅਸੀਂ ਹਰ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜ਼ੋਨ ਵਾਲੋਂ ਜੋ ਕੈਂਪ ਲਾਇਆ ਉਹਦੇ ਵਿੱਚ ਬਹੁਤ ਜ਼ਿਆਦਾ ਬੀਜੀ ਹਾਂ ਪਰसों ਰਾਤ 117 ਇੰਜੀਨੀਅਰ ਰੈਜiment ਦਾ ਲੜਕਾ ਹੈ ਜੋ ਟ੍ਰਾਂਸਫਰ ਹੋ ਕੇ ਦੂਸਰੀ ਜਗ੍ਹਾ ਪੋਸਟਿੰਗ ਜਾ ਰਿਹਾ ਹੈ ਉਹ ਡਿਊਟੀ ਫੌਜੀ ਜਿਹਦੇ ਨਾਲ 6 ਵਜੇ ਇੱਥੇ ਮਨਾਵਲੇ ਟੋਲ ਨਾਕੇ ਤੇ ਵੱਡ ਫੱਟ ਕੀਤੀ ਜਿਹੜੀਆਂ ਫੋਟੋਆਂ ਮੋਬਾਈਲ 'ਚ ਜਿਹੜਾ ਸਿਰ ਵੱਡਿਆ ਗਿਆ ਹੱਥ ਵੱਡੇ ਆ ਉਸ ਵਿਸ਼ੇ 'ਚ ਅੱਜ ਅਸੀਂ ਇੱਥੋਂ ਦੀ ਜਿਹੜੀ ਮੇਨ ਅਥਾਰਟੀ ਆ ਟੋਲਾ ਕਮਾਨਾ ਵਾਲਾ ਮੈਨੇਜਰ ਰਜੇਸ਼ ਜੀ ਉਹਨਾਂ ਨੂੰ ਮਿਲਣਾ ਹੈ ਪਰ ਉਹ ਸਾਨੂੰ ਅਜੇ ਮਿਲੇ ਨਹੀਂ ਉਹਨਾਂ ਦਾ ਸ਼ਵਾਸਨ ਦਿੱਤਾ ਅਸੀਂ ਇਹ ਕਰਕੇ ਇੱਥੇ ਪਹੁੰਚਿਆ ਵੀ ਟੋਲ ਨਾਕੇ ਦੇ ਜੋ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਫਬਜੀ ਸੈਨਿਕ ਜਦੋਂ ਇਹ ਬਲੈਕਆਊਟ ਹੋਇਆ ਸੀ ਇਹ ਪਹਿਲਗਾਉਂਦਾ ਹੋਇਆ ਸੀ ਇਹ ਤੇਹੀਂ ਆ ਸਾਰੇ ਜਾਣਦੇ ਭਲੀ ਭਾਤਵੀ ਸੇਨਾ ਹੀ ਲੜ ਸਕਦੀ ਆ ਬਾਕੀ ਆਪਾਂ ਸਾਰੇ ਲੜ ਸਕਦੇ ਆ ਦੇਸ਼ ਦੀ ਸੁਰੱਖਿਆ ਚ ਜੋ ਦੇਸ਼ ਦੀ ਰੱਖਿਆ ਕਰਦੇ ਆ ਉਹ ਫੌਜੀ ਟੋਲ ਨਾਕੇ ਤੇ ਉਹਨੇ ਹਾਨ ਮਾਰਿਆ ਜਿਹਦੇ ਵਿੱਚ ਟੋਲ ਨਾਕੇ ਦੇ ਇਸ ਨਾਕੇ ਦੇ ਉੱਤੇ ਬੰਦਿਆਂ ਨੇ ਤਲਵਾਰਾਂ ਤੇ ਦਾਹ ਨਾਲ ਉਹਨੂੰ ਵੱਢਿਆ ਗਿਆ ਪਹਿਲਾਂ ਮੈਂ ਅਪੀਲ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰਾਂ ਵਾਲੇ ਬੰਦੇ ਟੋਲ ਨਾਕੇ ਦੇ ਅਮਪਲਾਈ ਕਿਉਂ ਰੱਖੇਗੇ ਦੂਸਰਾ ਸਰਕਾਰ ਜਦੋਂ ਸਾਨੂੰ ਗੱਡੀਆਂ ਦਿੰਦੀ ਆ ਤੇ ਕਿੰਨਾ ਟੈਕਸ ਲੈਂਦਾ ਤੁਸੀਂ ਵੀ ਜਾਣਦੇ ਤੇ ਇਹ ਟੋਲ ਨਾ ਕੇ 50 50 ਕਿਲੋਮੀਟਰ ਤੇ ਕਿਉਂ ਲਾਏ ਗਏ ਇਹ ਟੋਲ ਨਾ ਕੇ ਜੇ ਹੋਣਾ ਵੀ ਚਾਹੀਦਾ ਤੇ 300 ਕਿਲੋਮੀਟਰ ਨਹੀਂ ਤੇ ਸਰਕਾਰ ਨੂੰ ਟੋਲ ਨਾ ਕੇ ਵੈਸੇ ਖਤਮ ਕਰਨੇ ਚਾਹੀਦੇ ਪ੍ਰਾਈਵੇਟ ਕੰਪਨੀਆਂ ਦੀਆਂ ਜੇਬਾਂ ਭਰਨ ਵਾਸਤੇ ਇਹ ਸਰਕਾਰੀ ਦਾਰਿਆਂ ਦੇ ਵਿੱਚ ਮਿਲ ਕੇ ਜਿਹੜੇ ਅਪਰਾਲੇ ਕੀਤੇ ਜਾ ਰਹੇ ਆ ਇਹ ਮਿਲੇ ਜਾ ਰਹੇ ਇਹ ਬਹੁਤ ਨਿੰਦਣਯੋਗ ਆ ਇੱਕ ਸੈਨਿਕ ਨੂੰ ਜਨ ਤੋਂ ਮਾਰਨ ਵਾਸਤੇ ਇਹ ਬੰਦਿਆਂ ਨੇ ਕਾਰਵਾਈ ਕੀਤੀ ਜੋ ਆ ਝੰਡਿਆਲੇ ਦੇ ਲਾਗੇ 421 ਇੰਜੀਨੀਅਰ ਰਜਮਟ ਜਿਹਦੇ ਵਿੱਚ ਮੁੰਡਾ ਭੱਜ ਕੇ ਜਾ ਕੇ ਬਚਿਆ ਉਥੋਂ ਫਿਰ ਮਿਲਟਰੀ ਹਸਪੀਟਲ ਅੰਮ੍ਰਿਤਸਰ ਐਮ ਐਚ ਐਚ ਚ ਉਹਨੂੰ ਐਡਮਿਟ ਕਰਾਇਆ ਗਿਆ ਜਿਹਦੇ ਤੇ ਸੀ ਐਮ ਪੀ ਜੁਨਟ ਤੇ ਉਹਨਾਂ ਦੇ ਟੀ ਆਈ ਸੀ ਅਸ਼ੀਸ਼ ਸਾਹਿਬ ਫਿਰ ਤੇ ਕਾਰਵਾਈ ਕਰਨ ਦੇ ਅੱਜ ਸਵੇਰੇ ਮੈਂ ਡੀ ਐਸ ਪੀ ਰਵਿੰਦਰ ਜੰਡਿਆਲੇ ਨਾਲ ਗੱਲ ਕੀਤੀ ਸੀ ਉਹਨਾਂ ਨੇ ਕਿਹਾ ਸਾਰੇ ਨਾਲ ਤੇ ਅਸੀਂ ਪਰਚਾ ਕਰ ਲਿਆ ਤੇ ਆਰਮੀ ਵੀ ਇਹਦਾ ਇਨਵੈਸਟੀਗੇਸ਼ਨ ਕਰ ਰਹੀ ਮੈਂ ਦੋਵਾਂ ਸੰਗਠਨਾਂ ਦਾ ਪ੍ਰਸ਼ਾਸਨ ਦਾ ਤੇ ਆਰਮੀ ਦਾ ਧੰਨਵਾਦ ਕਰਦਾ ਜਿਹੜੇ ਕਾਰਵਾਈ ਕਰਨ ਦੇ ਪਰ ਅਸੀਂ ਆਰਗੇਨਾਈਜੇਸ਼ਨ ਤੌਰ ਤੇ ਇੱਥੇ ਪਹੁੰਚੇ ਹਥਿਆਰ ਬੰਦ ਕਿਉਂ ਰੱਖੇ ਇਹਨਾਂ ਟੂਲ ਪਲੇ ਜਿਹਦੇ ਕੀ ਕਾਰਨ ਹੈ ਜਿਹੜਾ ਹਥਿਆਰ ਬੰਦ ਇਹਨਾਂ ਨੇ ਬੰਦ ਕੀ ਇਹ ਕਾਰਨ ਇਹ ਆ ਵੀ ਜੋ ਵੀ ਬੰਦੇ ਇੱਥੇ ਜਾਂਦੇ ਨੇ ਜਿਹੜੀਆਂ ਸੰਸਥਾਵਾਂ ਵਾਂ ਜੋ ਸਮਾਜ ਸੇਵਾ ਕਰਨੀਆਂ ਜੇ ਉਹਨਾਂ ਦਾ ਕੋਈ ਬੰਦਾ ਕਹਿੰਦਾ ਵੀ ਟੋਲ ਨਾਕਾ ਤੇ ਵੀ ਵੇਖੋ ਅਸੀਂ ਸੇਵਾ ਕਰਨੇ ਦੇ ਦਿੱ। ਵੀ ਤੁਸੀਂ ਸਾਨੂੰ ਥੋੜੀ ਰਿਆਦ ਦੋ। ਇਹ ਉਹਨਾਂ ਨੂੰ ਕੁੱਟਦੇ ਆ ਜਿਹੜੇ ਆਮ ਨਾਗਰਿਕ ਜਾਂ ਕੋਈ ਬੰਦਾ ਗੱਡੀ ਅੱਗੇ ਗਾਂ ਕਰ ਦਿੰਦਾ ਤੇ ਇਹ ਇਹਨਾਂ ਨੇ ਇੱਕ ਆਵਾਮ ਤੇ ਪ੍ਰੈਸ਼ਰ ਬਣਾਉਣ ਲਈ ਇਹੋ ਜੀ ਇੱਕ ਗੁੰਡਾਗਰਦੀ ਵਾਲੇ ਲੋਕ ਰੱਖੇ ਹੋਏ ਨੇ ਹਰ ਟੋਲ ਨਾਕਾ ਤੇ ਵੀ ਜਿਹੜਾ ਕੋਈ ਆਮ ਨਾਗਰਿਕ ਬੋਲੇ ਨਾ ਉਹਨੂੰ ਕੁੱਟ ਦੇਣ ਕੀ ਕਰ ਦੇਣ ਉਹ ਕੀਮਤਾ ਕਿੰਨਿਆ ਕਰਦਾ ਹੱਥਾਂ ਦੇ ਜਿਸ ਤਰ੍ਹਾਂ ਮੇਰਠ ਦੇ ਵਿੱਚ ਇੱਕ ਫੌਜੀ ਔਨ ਡਿਊਟੀ ਨਾ ਆਇਆ ਉਹਨੂੰ ਸਤਕਾਰ ਕਰਦੇ ਗੜਗੜੀ ਸਾਹਿਬ ਦਾ ਵੀ ਜਿਨ੍ਹਾਂ ਨੇ ਬਲੈਕਲਿਸਟ ਕੀਤਾ ਦਾ 20 ਲੱਖ ਰੁਪਏ ਜੁਰਮਾਨਾ ਵੀ ਪਾਇਆ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਵੀ ਬਲੈਕਲਿਸਟ ਕੀਤਾ ਜਾਵੇ ਤੇ ਇਹਨਾਂ ਤੇ ਵੀ ਉਸੇ ਤਰ੍ਹਾਂ ਜੁਰਮਾਨਾ ਠੋਕਿਆ ਜਾਵੇ ਇਹ ਕੰਪਨੀ ਦੇ ਵੀ ਜਿਨ੍ਹਾਂ ਨੇ ਇੱਕ ਫੌਜੀ ਜਵਾਨ ਦੇ ਨਾਲ ਇਦਾਂ ਕੀਤਾ ਮੈਨੇਜਰ ਸਾਹਿਬ ਨੂੰ ਤੁਸੀਂ ਮਿਲੇ ਹੁਣ ਮੈਨੇਜਰ ਸਾਹਿਬ ਕਹਿੰਦਾ ਵੀ ਮੇਰਾ ਕੰਦਾ ਖਰਾਬ ਆ ਉਹ ਪਤਾ ਨਹੀਂ ਜਾਂ ਪਾਨਾ ਕਰਨ ਡਿਆ ਉਹ ਕਿਤੇ ਠੀਕ ਕਰਾਉਣ ਡਿਆ ਪਰ ਇਹਨਾਂ ਦਾ ਜਿਹੜਾ ਨੈਸ਼ਨਲ ਹਾਈਵੇ ਦੇ ਪੀੜੀ ਸਾਹਿਬ ਆ ਉਹਨਾਂ ਨੇ ਮੈਂ ਕੱਲ ਗੱਲ ਕੀਤੀ ਤਾਂ ਉਹਨਾਂ ਨੂੰ ਵੀਡੀਓ ਭੇਜਤੀਆਂ ਫੋਟੋਆਂ ਭੇਜਤੀਆਂ ਉਹਨਾਂ ਨੇ ਬੈਕ ਕਾਲ ਨਹੀਂ ਕੀਤੀ ਤੇ ਵੇਖੋ ਐਡੇ ਐਡੇ ਵੱਡੇ ਅਫਸਰ ਬਿਠਾਏ ਆ ਪਰ ਆਵਾਮ ਨੂੰ ਕਿਤੇ ਵੀ ਰਾਤ ਨਹੀਂ ਇੱਕ ਸੈਨਿਕ ਦੇ ਨਾਲ ਐਡਾ ਵੱਡਾ ਤੱਕਾ ਹੈ ਇਹ ਬਹੁਤ ਨਿੰਦਣਯੋਗ ਆ ਮੈਂ ਅਪੀਲ ਕਰਦਾ ਕਿ ਕਿੰਨਾ ਪਰਿਵਾਰ ਹੈ ਉਹਨਾਂ ਦਾ ਪਰਿਵਾਰ ਆਇਆ ਜੇ ਉਹ ਮੁੰਡਾ ਗਾਤਰ ਜਿਆਦਾ ਬਾਜ ਜਾਂਦਾ ਜਾਨੋਂ ਮਰ ਜਾਂਦਾ ਤੇ ਸਾਡੇ ਦੇਸ਼ ਦੀ ਆਰਮੀ ਤੇ ਜਾਂ ਸੈਨਿਕ ਦੀ ਕੀ ਇੱਜ਼ਤ ਹੈ ਇਸ ਕਰਕੇ ਅਸੀਂ ਇਹ ਇਸ ਵਾਸਤੇ ਇੱਥੇ ਆਇਆ ਕਿ ਸਰਕਾਰ ਜਿਹੜੀ ਇਹੋ ਜਿਹੇ ਟੋਲ ਨਾਕਿਆਂ ਨੂੰ ਬੰਦ ਕਰੇ ਤੇ ਇਹੋ ਜੀਆਂ ਕੰਪਨੀਆਂ ਨੂੰ ਬਲੈਕਲਿਸਟ ਕਰੇ ਰਾਜੇਸ਼ ਕੁਮਾਰਤੀ ਸਰ ਮੈਂ ਟੋਲ ਪਲਾਜ਼ੇ ਤੇ ਜਿਹੜੇ ਚੌਥੇ ਦਿਨ ਝਗੜਾ ਰੋਜ਼ ਹੀ ਹੋ ਜਾਂਦੇ ਕਦੀ ਤੇਜ਼ ਹਥਿਆਰਾਂ ਨਾਲ ਹਮਲੇ ਹੁੰਦੇ ਆ ਸਰ ਕੋਟ ਮਾਰਨ ਦੀ ਕੀ ਕਾਰਨ ਕੀ ਹੈ ਟੋਲ ਪਲਾਜ਼ੇ ਦੇਖੋ ਜੀ ਮੈਂ ਦੱਸਦਾ ਮੈਂ 10 ਦਿਨ ਭੱਲੇ ਇੱਥੇ ਆਇਆ ਮੈਂ ਰੋਪੜ ਟੋਰ ਤੇ ਸੀਸੀਟੀਵੀ ਮੇਰੀ ਇੱਥੇ ਪਹਿਲੇ ਝਗੜਾ ਹੋਇਆ ਮੁੜੇ ਦੇ ਪੱਚੇ ਪੁਰਚੇ ਇੱਥੇ ਕੁਝ ਬਾਹਰ ਦੇ ਕੁਝ ਅੰਦਰ ਦੇ ਕੁਝ ਮੁਲਾਜ਼ਮ ਸੀ ਉਸ ਆਊਟਸਾਈਡਰ ਸੀ ਉਹਨਾਂ ਦੇ ਪਰਚੇ ਹੋਏ 8-10 ਬੰਦੇ ਦੋ ਪਾਟੇ ਉਹਦੇ ਬਾਅਦ ਜਿਹੜੇ ਇੱਥੇ ਮੈਨੇਜਰ ਸੀ ਜਾਂ ਦੂਸਰਾ ਡਿਪਟੀ ਮੈਨੇਜਰ ਸੀ ਅਕਾਊਂਟੈਂਟਰ ਸੀ ਜੀ ਉਹ ਪਤਾ ਨਹੀਂ ਉਹਨਾਂ ਲੋਕਾਂ ਭਜਾ ਦਿੱਤੇ ਜਾਂ ਭੱਜ ਗਏ ਜਾਂ ਕੀ ਹੋ ਗਿਆ ਉਹਨਾਂ ਦੇ ਵੀ ਪਰਚੇ ਤੇ ਮੈਨੂੰ ਅਮਰਜੈਂਸੀ 'ਚ ਜੋ ਮਾਲਕ ਨੇ ਮੈਨੂੰ ਕਿਹਾ ਕਿ ਉੱਥੇ ਬੰਦਾ ਕੋਈ ਨਹੀਂ ਆ ਟੁੱਟਦੇ ਤੁਸੀਂ ਜਿੰਨੇ ਦਿਨ ਉਹ ਨਹੀਂ ਆਉਂਦਾ ਕੋਈ ਹੋਰ ਨਹੀਂ ਆਉਂਦਾ ਤੁਸੀਂ ਉੱਥੇ ਜਾ ਕੇ ਦੇਖੋ ਕੋਈ ਪਰਸ਼ਾਨੀ ਨਾ ਹੋਵੇ ਤਿੰਨ ਦਿਨ ਹੋ ਗਿਆ ਮੈਨੂੰ ਇੱਥੇ ਆਏ ਨੂੰ ਮੈਂ ਗਿਆ ਸੀ ਐਨਐਚਏ ਦਫਤਰ ਲੱਗੇ ਸੜਕ ਤੇ ਡ੍ਰੀਮ ਸਿਟੀ ਦਾ ਨਸਲਾਈ ਵਿਦਾ ਦਫਤਰ ਉਹ ਤੇ ਨੂੰ ਮਿੰਨੇ ਮਿੰਨੇ ਡਾਕੂਮੈਂਟ ਜਮ੍ਹਾਂ ਕਰਾਣਾ ਪੈਂਦਾ ਜੇ ਤੇ ਪੋਲ ਬਣਾ ਜੇ ਤੇ ਸ਼ਾਮ ਨੂੰ ਉਹਨਾਂ ਮੁੰਡੇ ਨੇ ਮੈਨੂੰ ਫੋਨ ਕੀਤਾ ਆਪਰੇਟਰ ਨੇ ਕਹਿ ਮੈਂ ਕਿ ਇੱਥੇ ਹੋ ਗਿਆ ਝਗੜਾ ਮੈਂ ਕੀ ਗੱਲ ਹੋ ਗਈ ਕਹਿੰਦਾ ਝਗੜਾ ਹੋ ਗਿਆ ਮੈਂ ਜਾ ਥੱਲੇ ਜਾ ਕੇ ਦੇਖ ਕਿ ਮਸਲਾ ਕੀ ਹੋਇਆ ਜਿਆਦਾ ਘਟ ਤੇ ਮੈਨੂੰ ਦੱਸ ਉਹਨੇ ਕਿਹਾ ਜਿਆਦਾ ਝਗੜਾ ਹੋ ਗਿਆ ਸਿਰ ਸਿਰ ਫਟ ਗਿਆ ਮੈਂ ਚਲ ਤੂੰ ਫੋਨ ਕਰ ਤੇ ਮੈਂ ਫੋਨ ਕਰਕੇ ਬੰਨ ਲਿਆ ਐਸਐਚ ਮੈਂ ਸਾਹਿਬ ਜੀ ਤਾਂ ਕੱਲ੍ਹ ਫੇਸ ਟੋਲ ਬਲਾਕੇ ਤੇ ਝਗੜਾ ਹੋ ਗਿਆ ਉੱਥੇ ਬੰਦਾ ਕੋਈ ਨਹੀਂ ਆ ਤੇ ਨਾ ਕੋਈ ਸਕੂਟਰੀ ਤੇ ਆਪਣੇ ਮੁਲਾਜ਼ਮ ਦੋ ਚਾਰ ਉੱਥੇ ਭੇਜ। ਉਹਨਾਂ ਨੇ ਮੈਨੂੰ ਕਿਹਾ ਕਿ ਉਹ ਮੁਲਾਜ਼ਮ ਤੇ ਭੇਜਦਾ ਭੇਜਦਾ ਮੈਂ ਆਪੇ ਵੀ ਆਣਾ। ਮੈਂ ਕਿਹਾ ਕਿ ਜਿਆਦਾ ਮਸਲਾ ਹੈ ਜੀ ਮੁੰਡੇ ਨੇ ਮੈਨੂੰ ਸੁਣਾਇਆ ਉਹਦੇ ਮੁਤਾਬਕ ਕਿ ਮਸਲਾ ਜਿਆਦਾ ਹੈ। ਉਹ ਐਸਐਚਓ ਸਾਹਿਬ ਆ ਗਏ ਤੇ ਮੈਂ ਉੱਥੇ ਦਫ਼ਤਰ ਸੀ ਮੈਂ ਉਹਨਾਂ ਨੂੰ ਕਿਹਾ ਮੈਂ ਜੀ ਕੱਲ੍ਹ ਆਵਾਂਗਾ ਨਾ ਕੰਮ ਕਰ ਜਿਹੜਾ ਜੱਗਿਆ। ਮੈਂ ਚਲਿਆ ਟੋਲ ਤੇ ਟੋਲ ਤੇ ਹੋ ਗਈ ਲੜਾਈ। ਇਹਨਾਂ ਦੇ ਵਿੱਚ ਮੈਂ ਵੀ ਆ ਗਿਆ ਕੋਈ 15-20 ਮਿੰਟ ਬਾਅਦ। ਮੈਂ ਯਾ ਮੇਰੇ ਆਣ ਤੋਂ ਪਹਿਲੇ ਝਗੜਾ ਝੁਗੜਾਈ ਰਿਹਾ ਹੋ ਚਲੇ ਝੁਲੇ ਗਏ ਸੀ ਇੱਕ ਮਹਰਮੋੜੇ ਤੇ ਪੁਲਿਸ ਬੈਠੀ ਸੀ ਉੱਪਰ 8-10 ਬੰਦੇ ਪੁਲਿਸ ਦੇ ਸੀ ਉਹ ਆਰਮੀ ਦੇਸੀ ਸਤ ਅੱਠ ਮਤਲਬ ਸਥਾਪਿਤ ਦੇਸੀ ਜੇ ਕੱਲ ਕਿ ਸਰ ਇੱਕ ਆਰਮੀ ਜਿਹੜੀ ਸਾਡੇ ਦੇਸ਼ ਨੂੰ ਦੇਖਦੀ ਹੈ ਜਿਹਦੇ 68 ਜਾਂ 40 ਸਾਲ ਆ ਰਹੇ ਸਭ ਕੁਝ ਆ ਸਾਹ ਰਹਿ ਰਿਹਾ ਜੀ ਮੇਰਾ ਆਪਣਾ ਬੇਟਾ ਜੀ ਆਰਮੀ ਚ ਮੈਂ ਆਪਣਾ ਉਹ ਸਿਖਸ਼ਾ ਤੇ ਆਮ ਆਦਮੀ ਪਿੱਛਾ ਸਰਵਿਸ ਕਰ ਰਿਹਾ ਫਿਰ ਕੀ ਕਾਰਨ ਕੀ ਆ ਕਿਉਂ ਆਏ ਦਿਨ ਇਹ ਲੜਾਈ ਮੁਨਾਕਨਾ ਹੋ ਗਈ ਕਦੀ ਆਪਣਾ ਬਸ ਰੋਡਵੇਜ ਵਾਲਿਆਂ ਨੂੰ ਗਈ ਕੋਈ ਕਿਸੇ ਟਰਾਂਸਫਰ ਹੋਣ ਦੇਖੋ ਜੀ ਕਾਰਨ ਦੇ 20 ਖਵਾਂ ਚ ਚੁੱਕੀ ਦੇਖੋ ਜੀ ਕਾਰਨ ਕਾਰਨ ਕੀ ਹੁੰਦਾ ਕੋਈ ਬੰਦਾ ਜਿਹੜਾ ਕਰੂ ਆ ਰਿਹਾ ਕੋਈ ਬਿਮਾਰ ਹੈ ਕਿਸੇ ਚ ਪੇਸ਼ੈਂਟ ਹੈ ਜਾਂ ਕਿਸੇ ਅਮਰਜੈਂਸੀ ਦੇ ਕਿਤੇ ਜਾ ਰਿਹਾ ਹੈ ਜਾਮ ਲੱਗਦਾ ਗੱਡੀ ਲੇਟ ਹੋ ਜਾਂਦੀ ਹੈ ਬੰਦਾ ਕਾਲਾ ਪੈਦਾ ਕਿ ਜਲਦੀ ਨਾਲ ਗੱਡੀ ਨੇਖਲੇ ਤੇ ਟੋਲ ਵਾਲੇ ਕੰਸੀਸ ਕਰਦੇ ਨੇ ਕਿ ਫਾਸਟ ਟੈਗ ਜਿਹੜਾ ਜਲਦੀ ਚੱਲਦੀ ਹੋ ਜਾਂਦਾ ਗੱਡੀ ਕੋਈ ਬੰਦਾ ਵਿੱਚ ਉਹ ਜਿਹੜਾ ਜਿਹੜਾ ਟੋਲ ਬਲਾ ਜੇ ਕਿ ਪਸੰਦ ਨਹੀਂ ਕਰਦਾ ਜਾਂ ਕਿਸੇ ਦੀ ਆਪਸ ਵਿੱਚ ਹੁੰਦੀ ਹੈ ਉਹ ਇੱਕ ਦੂਜੇ ਨੂੰ ਮਤਲਬ ਉਸ ਕਾਣੇ ਦੀ ਕੋਸ਼ਿਸ਼ ਕਰਦੇ ਆਪਾਂ ਆਰਮੀ ਦੀ ਗੱਲ ਕਰੀਏ ਆਰਮੀ ਦਾ ਆਰਮੀ ਦਾ ਦੇਖੋ ਯਾਰਮੀ ਦਾ ਸਭ ਤੋਂ ਪਹਿਲਾ ਇਨਸਟ੍ਰਕਸ਼ਨ ਹੈ ਕਿ ਆਰਮੀ ਦਾ ਕੋਈ ਵੀ ਪਸੰਦ ਆਏ ਉਹਦੇ ਗੱਡੀ ਪ੍ਰਾਈਵੇਟ ਜਾਂ ਆਪਣੀ ਆ ਜਾਂ ਉਹਦੇ ਵਿੱਚ ਉਹ ਬੈਠਦਾ ਗੱਡੀ ਕੋਈ ਵੀ ਹੈ ਉਹਦਾ ਆਈ ਕਾਰਡ ਦੇਖੋ ਉਹ ਜਾਣਦੇ ਜਾਂ ਜਿਹਦੇ ਕੋਲ ਆਈ ਕਾਰਡ ਨਹੀਂ ਆ ਉਹਦੇ ਕੋਲ ਕੰਟੇਨਰ ਕਾਰਡ ਹੈ ਜਾਂ ਉਹਦੇ ਕੋਲ ਉਹ ਛੁੱਟੀ ਦਾ ਇੱਕ ਸਰਟੀਫିକੇਟ ਲੀਵ ਸਰਟੀਫିକੇਟ ਇਹ ਦੇਖੋ ਤੇ ਜਾਣਦੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਤੇ ਘਟਰਾਏ ਤਾਂ ਹੈ ਜੀ ਇੱਕ ਬਸ ਵਾਲਾ ਆ ਗਿਆ ਬਸ ਲਾਤੀ ਉਹਨੇ ਆ ਗਿਆ ਜਿਹੜੇ ਵੀਡੀਓ ਦੇ ਮੁਤਾਬਕ ਮੈਂ ਦੇਖੀ ਤੇ ਜਿਹੜਾ ਮੋੜਿਆ ਨੇ ਮੈਨੂੰ ਦੱਸਿਆ ਬਸ ਵਾਲਾ 15 ਦਿਨ ਤੋਂ ਫਰੀ ਹੋ ਜਾ ਰਿਹਾ ਪੈਸੇ ਨਹੀਂ ਉਹਨਾਂ ਹੱਦਾਂ ਜਾਂਦੇ ਲੋਕਾਂ ਨੂੰ ਗਾਲ੍ਹਾਂ ਕੱਢਦਾ ਸੀ ਉਹਨਾਂ ਨੇ ਬੱਸ ਆੜੂ ਜੋਕੇ ਭਾਈ ਤੂੰ ਬੱਸ ਰੋਜੇ ਜਾਣਾ ਦੋ ਚੱਕਰ ਆਉਂਦਾ ਤੇਰੇ 280 ਰੁਪਏ ਬੰਦਰਾ ਤੂੰ ਇੱਕ ਚੱਕਰ ਦੇ ਹੀ ਪੈਸੇ ਦੇ ਦੋ ਦੇ ਨਹੀਂ ਦੇ ਉਹਨਾਂ ਨੇ ਅੱਗੋਂ ਬਦਮੀਚੀ ਕੀਤੀ ਗਾਲਾਂ ਕੱਢੀਆਂ ਕੱਡੀਆਂ ਉਹਨਾਂ ਨੇ ਉਹਦੇ ਤੋਂ ਜ਼ਬਰਦਸਤੀ ਪੈਸੇ ਇਕੱਟ ਕੀ ਇਹ ਜਿਹੜਾ ਮੁੰਡਾ ਸੀ ਆਰਮੀ ਦਾ ਜਵਾਨ ਸੀ ਇਹ ਪਿੱਛੇ ਸੀ ਬੱਸ ਦੇ ਕਾਰ ਜਿਹੜੀ ਸੀ ਜੀ ਤੇ ਉਹਦੇ ਪਿੱਛੇ ਕੋਈ ਡਾਇਰੈਕਟਰ ਸੀ ਸ਼ਾਇਦ ਕੋਸ਼ਤ ਸੀਗੀ ਬਹੁਤ ਜੀ ਇਹਨਾਂ ਨਾਲ ਹੀ ਲੜਾਈ ਖੜੀ ਸੀ ਮੁੰਡਿਆਂ ਨੇ ਇਹਨਾਂ ਨੂੰ ਕਿਹਾ ਬਈ ਤੁਸੀਂ ਭਾਈ ਸਾਹਿਬ ਅਰਨਵਾਦੀ ਜਾਓ ਇਹ ਲਾਈਨ ਖਾ ਲਈਏ ਇੱਧਰ ਆ ਗੋ ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਦੋ ਮਿੰਟ ਹੋ ਗਿਆ ਇੱਥੇ ਮੈਂ ਸਿਲੈਂਟ ਜਾਵਾਂ ਉਹਨੂੰ ਬਲੀਜ਼ ਬੈਟ ਕਰ ਲੋ ਬਸ ਚਲੀ ਗਈ ਅੱਗੇ ਬਸ ਗਈ ਤੇ ਉਹ ਵੀ ਚਲੇ ਗਏ ਪਿੱਛੇ ਕਿਸੇ ਨੇ ਉਹ ਮਤਲਬ ਉਹਨਾਂ ਨੂੰ ਪੈਸੇ ਮੰਗੇ ਰੋਕਿਆ ਡਾਈ ਕਾਰ ਕਿਸੇ ਨੇ ਨਹੀਂ ਕੀਤਾ ਫਿਰ ਉਹਦੇ ਬਾਅਦ ਇਹਨਾਂ ਦੀ ਗੱਲ ਵਧ ਗਈ ਉਹ ਅੱਗੇ ਜਾ ਕੇ ਖਲੋ ਗਿਆ ਕਿਤੇ ਹੋਟਲ ਦੇ ਕਿਤੇ ਸਾਈਡ ਤੇ ਉਹਨੇ ਗੱਡੀ ਲਈ ਪਰਮਾਤਮਾ ਜਾਣ ਦਾ ਉਹ ਗੱਲ ਕਰਨ ਆਏ ਜਾਂ ਕਿਸ ਤਰ੍ਹਾਂ ਇਹ ਫੇਰ ਹਿੰਦਾ ਜਿਹੜੀ ਆ ਉਹ ਹੋ ਗਈ ਉਹ ਵੀਡੀਓ ਤੇ ਮੈਂ ਦੇਖੀ ਸਰ ਵੀਡੀਓ ਜਿਹੜੀ ਆ ਰਹੀ ਉਹਦੇ ਚ ਇਹ ਜਿਹੜੇ ਤੁਹਾਡੇ ਮੁਲਾਜ਼ਮ ਆਏ ਆ ਇਹ ਮੁਲਾਜ਼ਮ ਜੇ ਵੀਡੀਓ ਬਣਾ ਰਹੇ ਕਿ ਤਾ 1.5 ਮਿੰਟ ਖੜੇ ਹੋ ਨਹੀਂ ਹੋ ਗਿਆ ਤੇ ਤੁਹਾਡੇ ਮੁਲਾਜ਼ਮ ਇਹ ਕਹਿ ਰਿਹਾ ਕਿ ਤੂੰ ਸਾਡੀ ਵੀਡੀਓ ਕਿਉਂ ਸ਼ੂਟ ਕਰਤਾ ਪਿਆ ਉਹ ਡਰਾਈਵਰ ਸੀਟ ਤੋਂ ਕੰਡਕਟਰ ਸੀ ਲੜਨ ਲੱਗ ਪਏ ਜੀ ਲੜਾਈ ਕਿੱਥੇ ਹੋਈ ਹੈ ਮੈਂ ਵੀ ਦੇਖਿਆ ਲੜਾਈ ਕਿੱਥੇ ਹੋਈ ਆ ਬਾਤ ਤਾਂ ਗੱਡੀ ਲਾ ਕੇ ਗਈ ਹੈ ਮਲਗੀ ਇਸ ਤਰ੍ਹਾਂ ਤੇ ਆਪਾਂ ਉਹਨਾਂ ਬੰਦੇ ਉਹਨੇ ਮੋੜੇ ਦੇ ਨਾਮ ਆਰਮੀ ਨੂੰ ਦਿੱਤੇ ਆਰਮੀ ਵਾਲੇ ਨੇ ਉਹ ਹੰਡੋਲ ਕੀਤੇ ਮੈਂ ਕਿ ਬੰਦੇ ਲੈ ਜਾ ਉਹਨਾਂ ਦੀ ਤਫ਼ਦੀਸ਼ ਕਰੋ ਬਿਲਕੁਲ ਜੀ ਉਹਦੇ ਉਹ ਕੇਸ ਮੈਂ ਆਪੇ ਗਿਆ ਸੀ ਕੱਲ ਉਹਨਾਂ ਦੇ ਕੇਸ ਪਵਾ ਕੇ ਨਾਮ ਲਿਖਾ ਕੇ ਉਹਨਾਂ ਦਾ ਐਡਰੈਸ ਆਈ.ਡੀ. ਪ੍ਰੂਫ ਆਧਾਰ ਕਾਡ ਦੇ ਕੇ ਆਇਆ ਉਹਨਾਂ ਆਰਮੀ ਵਾਲੇ ਕੀ ਕਰਦੇ ਨੇ ਉਹ ਜਾਣਦੇ ਐਸ.ਐਚ. ਉਹ ਕਰ ਇੱਕ ਵਾਚ ਨਹੀਂ ਵੀ.ਆਈ.ਪੀ ਰਸਤੇ ਕਿਸ ਕਾਰਨ ਬੰਦ ਕੀਤੇ ਗਏ ਆ? ਇੱਕ ਜੇਕਰ ਵੀ.ਆਈ.ਪੀ ਰਸਤੇ ਤੁਸੀਂ ਬੰਦ ਖੋਲਦੇ ਹੋ ਤੁਸੀਂ ਉੱਥੇ ਕੈਮਰੇ ਆਪਣੇ ਲਾਓ ਠੀਕ ਹੈ ਬੰਦਰ ਨੂੰ ਜਬਰ ਪੁਸਤੀ ਦੀ ਕੈਮਰੇ ਲਾਓ ਉੱਥੇ ਆਪਣੇ ਦੇਖੋ ਜੀ ਅਸੀਂ ਬੰਦ ਨਹੀਂ ਕੀਆ ਅਸੀਂ ਬੰਦ ਨਹੀਂ ਕੀਤੇ ਹੈ ਉਹ ਇੱਕ ਕੰਸਟਰਕਸ਼ਨ ਕੋਈ ਦੁਬਾਰ ਕਰਾਦਾ ਕੋਈ ਉਸੇ ਉਹ ਪਾ ਦੇਣਾ ਬਜਰੀ ਰੇਤਾ ਵਗੈਰਾ ਕਿ ਗੱਡੀ ਰੋਕੇ ਨਾ ਖਾਸ ਕਰ ਆਟੋ ਹੀ ਹੈ ਐਮਬੂਲੈਂਸ ਹੀ ਜਾਂ ਇਹ ਆਪਣੇ ਮੂਹ ਮੱਤੇ ਜਿਹੜੀ ਆਉਂਦੀ ਹੈ ਨਾ ਜਿਹੜੀ ਆਰ ਮੇਰੀ ਹੋ ਗਈ ਪੁਲਿਸ ਦੀ ਹੋ ਗਈ ਜਾਂ ਕੋਈ ਨਿਸਤ ਵਗੈਰਾ ਆ ਤੇ ਉਹਨੇ ਵਾਸਤੇ ਰਸਤਾ ਸੇਫ ਕਰਦੇ ਨਾ ਮਤਲਬ ਸਰ ਇੰਨੀ ਕੀ ਨੋਬਤ ਆ ਗਈ ਸੀ ਕਿ ਤਲਵਾਰ ਦੇ ਨਾਲ ਜਿਹੜਾ ਵਾ ਹਮਲਾ ਕੀਤਾ ਗਿਆ ਉਹ ਜਿਹੜੇ ਮੁਲਾਜ਼ਮ ਸੀ ਉਹ ਆਪਣੇ ਟੋਲਦੇ ਆ ਜਿਨ੍ਹਾਂ ਨੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹ ਟੋਲਦੇ ਮੁਲਾਜ਼ਮਾਂ ਜੀ ਉਹ ਮੇਰੇ ਆਉਣ ਤੋਂ ਪਹਿਲਾਂ ਕਿਸੇ ਬੰਦਾ ਮਰ ਜਾਂਦਾ ਤੇ ਫਿਰ ਹਾਂਜੀ ਗੱਲ ਹੈ ਜੀ ਲਾਗੋ ਨੇ ਗੁੰਡਾ ਕਰਤੀ ਭੈਣ ਜੀ ਲਾਗੋ ਨੇ ਗੁੰਡਾ ਲਾਗੋ ਨੇ ਮਰ ਜਾਂਦਾ ਰਹੇ ਕੌਣ ਚ ਮਿਆ ਅੱਜ ਇਹ ਸ਼ਾਮ ਨੂੰ ਇੱਕ ਇਨਫਰਮੇਸ਼ਨ ਮਿਲੀ ਸੀ ਕਿ ਸ਼ਾਮ ਨੂੰ ਫੌਜੀ ਆਪਣੇ ਕਾਰ ਦੇ ਉੱਤੇ ਲੋਕਾਂ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਆ ਰਹੇ ਸੀ ਗੰਢਿਆਲੇ ਉੱਥੇ ਪਿਆਰ ਵਾਸ ਲੱਗੀ ਸੀ ਪਿਆਰ ਵਾਸਤੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ ਇਹ ਪਿੱਛੇ ਸੀ ਜੋ ਇਹਨਾਂ ਦੀ ਐਫਆਈਆਰ ਦੇ ਮਤਾਬਕ ਅਸੀਂ ਕਰ ਐਫਆਈਆਰ ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ ਪਿੱਛੇ ਜਾਮ ਲੱਗਾ ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਟਕਰਾਤ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ ਇਹ ਹੈਗੇ ਆ ਅਮਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਅਰਵੇਲ ਸਿੰਘ ਇਹ ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾ ਮਾਰੀਆਂ ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ ਤੇ ਤਫ਼ਤੀਸ਼ ਚੱਲੀ ਹੈ ਅੱਜ ਦੇ ਵਿੱਚ ਇਹ ਕੋਈ ਨਾਮੀ ਤਰਨਾਵਾ ਪਈ ਹੈ ਇਹਨਾਂ ਨੰਗ ਸਿੰਘਾਂ ਮੰਡਲ ਦੇ ਸਾਈਡਾ ਗੁਨਾ ਕੋਈ ਮਨੋਰ ਸਾਇਕਾ ਕਿੰਨਾ ਕਿ ਬਿਲਕੁਲ ਬਿਲਕੁਲ ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ ਅਸੀਂ ਇਹ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ ਉਹਨਾਂ ਦੇ ਇਤਿਹਾਸ ਚ ਵੀ ਲਿਆਵਾਂਗੇ ਕਿਉਂਕਿ ਅ ਭਗਤ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ ਇਹ ਕੋਈ ਰਾਜ ਆਵੇ ਬਾਅਦਰ ਮਨੂੰ ਇਹ ਜਿਹੜੇ ਤੂੰ ਇਹ ਜਥੇਬੰਦਾਂ ਨੂੰ ਕੱਢ ਕਿ ਕੀ ਚਾਹੁੰਦੇ ਹੋ ਨਹੀਂ ਕੋਈ ਗੱਲ ਨਹੀਂ ਜੀ ਬਿਲਕੁਲ ਪ੍ਰਚਾਰ ਸੀ ਇਹ ਰਜਿਸਟਰਡ ਕਰਤਾ ਸਾਰਿਆਂ ਦੇ ਰੈਸਟ ਪਾਵਾਂਗੇ ਇਹਦੇ ਵਿੱਚ